ਕੇਂਦਰ ਸਰਕਾਰ ਵੱਲੋਂ ਹਿੱਟ ਐਂਡ ਰਨ ਕੇਸ ਦੇ ਵਿੱਚ ਕੀਤੀ ਗਈ ਸੋਧ ਨੂੰ ਲੈ ਕੇ ਗੁੱਸੇ ਵਜੋਂ ਹੁਣ All Punjab Truck Operator Union ਲਾਮਬੰਦ ਹੁੰਦੀ ਨਜ਼ਰ ਆ ਰਹੀ ਹੈ। ਉਹਨਾਂ ਨੇ ਦੋ ਟੁੱਕ ਸਾਫ਼ ਕਹਿ ਦਿੱਤਾ ਹੈ ਕਿ ਜੋ ਇਹ ਨਵੀਆਂ ਸੋਧਾਂ ਹੋਈਆਂ ਨੇ, ਇਹ ਟਰੱਕ ਡਰਾਈਵਰਸ ਲਈ ਕਾਫੀ ਘਾਤਕ ਸਾਬਤ ਹੋਣਗੀਆਂ। ਉਹਨਾਂ ਨੇ ਕਿਹਾ ਕਿ ਦਸ ਸਾਲ ਤੱਕ ਦੀ ਸਜ਼ਾ, ਸੱਤ ਲੱਖ ਰੁਪਏ ਵਰਗੀ ਜੁਰਮਾਨੇ ਦੀ ਰਕਮ ਅਦਾ ਕਰਨੀ ਅਸੀਂ ਸੁਪਨੇ 'ਚ ਵੀ ਨਹੀਂ ਸੋਚ ਸਕਦੇ। ਉਹਨਾਂ ਨੇ ਕਿਹਾ ਕਿ ਪਹਿਲਾਂ ਵੀ ਸਰਕਾਰਾਂ ਨੇ ਸਾਨੂੰ ਸਿੱਧੇ ਜਾਂ ਅਸਿੱਧੇ ਰੂਪ ਨਾਲ ਖਰਾਬ ਜ਼ਰੂਰ ਕੀਤਾ ਹੈ। ਪਹਿਲਾਂ ਵੀ ਕੈਪਟਨ ਸਰਕਾਰ ਦੀਆਂ ਗਲਤੀਆਂ ਕਰਕੇ ਨੱਬੇ ਹਜ਼ਾਰ ਟਰੱਕਾਂ 'ਚੋਂ ਪੱਚੀ ਹਜ਼ਾਰ ਟਰੱਕ ਸੜਕ ਤੇ ਆਉਣਾ ਬੰਦ ਹੋ ਗਏ, ਜਿਸ ਨਾਲ ਪੰਜਾਹ ਹਜ਼ਾਰ ਦੇ ਕਰੀਬ ਪਰਿਵਾਰਾਂ ਦੀ ਰੋਟੀ ਚੱਲਣੀ ਔਖੀ ਹੋ ਗਈ। ਹੁਣ ਕੇਂਦਰ ਸਰਕਾਰ ਵੱਲੋਂ ਅਜਿਹੀਆਂ ਸੋਧਾਂ ਕਰਕੇ ਸਾਡਾ ਲੱਕ ਤੋੜਿਆ ਜਾ ਰਿਹਾ। ਉਹਨਾਂ ਨੇ ਸਾਫ਼ ਕਹਿ ਦਿੱਤਾ ਹੈ ਕਿ ਜੇਕਰ ਕੋਈ ਵੀ ਹੁਣ ਭਾਜਪਾ ਆਗੂ ਜਾਂ ਉਹਨਾਂ ਦੇ ਮੰਤਰੀ ਕਿਤੇ ਪੰਜਾਬ ਆਉਂਦੇ ਆ, ਤਾਂ ਉਹਨਾਂ ਦਾ ਖਾਸ ਤੌਰ ਤੇ ਘਿਰਾਓ ਕੀਤਾ ਜਾਏਗਾ। ਉਹਨਾਂ ਨੇ ਕਿਹਾ, ਜੇਕਰ ਸੂਬਾ ਸਰਕਾਰ ਵੀ ਕੋਈ ਅਜਿਹੀ ਹਰਕਤ ਕਰਨ ਬਾਰੇ ਸੋਚੇਗੀ ਤਾਂ ਉਹਨੂੰ ਵੀ ਇਹਦਾ ਹਰਜਾਨਾ ਭੁਗਤਣਾ ਪਵੇਗਾ। ਉਹਨਾਂ ਨੇ ਸਾਫ਼ ਕਹਿ ਦਿੱਤਾ ਹੈ ਕਿ ਹੁਣ ਜਿਹੜਾ ਉਹ ਨੈਸ਼ਨਲ ਹਾਈਵੇ, ਕੌਮੀ ਮਾਰਗ, ਯਾਨੀ ਫਿਲੌਰ ਤੋਂ ਲੈ ਕੇ ਜਿਹੜਾ ਇਹ ਪੂਰਾ ਹਾਈਵੇ ਹੈ, ਇਹਨੂੰ ਅਠਾਰਾਂ ਜਨਵਰੀ ਨੂੰ ਉਹ ਬਲੌਕ ਕਰਨਗੇ। ਜੀ ਹਾਂ, ਫਿਲੌਰ ਤੋਂ ਲੈ ਕੇ ਜੰਮੂ ਤੱਕ ਵਾਲਾ ਜਿਹੜਾ ਮੇਨ ਹਾਈਵੇ ਹੈ, ਇਹਨੂੰ ਹੁਣ All Punjab Truck Operators Union ਦੇ ਮੈਂਬਰਾਂ ਵੱਲੋਂ ਅਠਾਰਾਂ ਜਨਵਰੀ ਨੂੰ ਬਲੌਕ ਕੀਤਾ ਜਾਊਗਾ। ਉਹਨਾਂ ਨੇ ਸਾਫ਼ ਕਿਹਾ ਕਿ ਅਸੀਂ ਇੰਨੇ ਦਿਨਾਂ ਦਾ ਸਮਾਂ ਦੇ ਰਹੇ ਹਾਂ, ਸਾਨੂੰ ਮਜਬੂਰ ਨਾ ਕਰੋ ਕਿ ਅਸੀਂ ਕੋਈ ਸਖਤ ਕਦਮ ਚੁੱਕੀਏ, ਕਿਉਂਕਿ ਅੱਗੇ ਹੀ ਸਾਡਾ ਕਾਫੀ ਜ਼ਿਆਦਾ ਜਿਹੜਾ ਇਹ ਮਾਲੀ ਨੁਕਸਾਨ ਹੈ, ਫਾਈਨੈਂਸ਼ੀਅਲ ਲਾਸ ਹੈ, ਸਾਨੂੰ ਸਹਿਣਾ ਪਿਆ। ਪਹਿਲਾਂ ਵੀ ਸਾਨੂੰ ਜਿਹੜੀ ਸੂਬਾ ਸਰਕਾਰ ਦੀਆਂ ਨੀਤੀਆਂ ਨੇ ਜਾਂ ਕੇਂਦਰ ਸਰਕਾਰ ਦੀਆਂ ਨੀਤੀਆਂ ਨੇ, ਉਹ ਕਦੇ ਨਾ ਕਦੀ ਥੋੜ੍ਹਾ ਬਹੁਤਾ ਖਰਾਬ ਕਰਦੀਆਂ ਆਈਆਂ ਸੀ, ਪਰ ਹੁਣ ਜਿਹੜਾ ਹਿੱਟ ਐਂਡ ਰਨ ਕੇਸ 'ਚ ਸੋਧਾਂ ਕੀਤੀਆਂ ਨੇ, ਇਹਨੇ ਕਿਤੇ ਨਾ ਕਿਤੇ ਟਰੱਕ ਡਰਾਈਵਰਸ ਦੇ ਹੁਣ ਦਿਲ ਦੇ ਵਿੱਚ ਡਰ ਪਾ ਦਿੱਤਾ, ਕਿਉਂਕਿ ਇੰਨੀ ਜ਼ਿਆਦਾ ਸਜ਼ਾ ਤੇ ਲੱਖਾਂ ਰੁਪਏ ਦਾ ਜੁਰਮਾਨਾ, ਇੰਨੀ ਤਾਂ ਟਰੱਕ ਡਰਾਈਵਰਸ ਨੂੰ ਕਮਾਈ ਵੀ ਨਹੀਂ ਹੁੰਦੀ ਜਿੰਨਾ ਹੁਣ ਉਹਨਾਂ ਦੇ ਦਿਮਾਗ 'ਚ ਡਰ ਇਹ ਸਮੇਂ ਦੀਆਂ ਮੌਜੂਦਾ ਸਰਕਾਰਾਂ ਵੱਲੋਂ, ਖਾਸ ਕਰ ਕੇਂਦਰ ਸਰਕਾਰ ਦੇ ਇਸ ਕਾਨੂੰਨ 'ਚ ਕੀਤੇ ਗਏ ਸੋਧ ਵੱਲੋਂ ਪਾਇਆ ਗਿਆ।